ਇਹ ਸੋਲਾਂ ਲੱਖ ਵਾਲੀ ਝੋਟੀ ਦਾ ਭਰਾ ਹੈਗਾ ਹੈ, ਜਿਹੜੀ ਧਨੌਲੇ ਮੇਲੇ ਤੇ ਕਿੰਨਵੇਂ ਸਥਾਨ ਤੇ ਰਹੀ ਸੀ? ਛੋਟੀ ਉਮਰੇ ਪਸ਼ੂਆਂ ਦਾ ਸ਼ੌਂਕ ਪੈ ਗਿਆ ਤੇ ਅੱਜ ਤੁਹਾਡੀ ਗੱਲ ਕਿਵੇਂ ਰਿਹਾ ਦੋਸਤੋ, ਉਹ ਵੀ ਤੁਹਾਨੂੰ ਦਿਖਾਵਾਂਗੇ।
ਬਾਈ ਗੁਰਦੀਪ ਸਿੰਘ ਹੋਂਦਾ ਸਟਾਰ ਟੂ ਚੈਂਪੀਅਨ ਝੋਟਾ ਨੀਲੀ ਰਾਵੀ ਇੱਥੇ ਆਇਆ।
ਦੋਸਤੋ, ਕੁੱਲ ਸੋਲਾਂ ਕੱਟੇ ਪਹੁੰਚੇ ਨੇ ਸੋਲ੍ਹਵੇਂ। ਦੇਖ ਸਕਦੇ ਹੋ ਕਿ ਮੁਕਾਬਲਾ ਚੱਲੀ ਜਾਂਦਾ, ਡਾਕਟਰ ਸਾਹਿਬ ਦੇਖੀ ਜਾਂਦੇ, ਤੁਹਾਨੂੰ ਡਾਕਟਰ ਸਾਹਿਬ ਨੂੰ ਦਿਖਾ ਦਈਏ। ਕੱਲੇ ਕੱਲੇ ਕੱਟੇ ਤੇ ਸਮਾਂ ਲਾਈ ਜਾਂਦੇ ਆ, ਦੇਖੀ ਜਾਂਦੇ ਆ ਦੋਸਤੋ, ਤੇ ਤੁਹਾਨੂੰ ਮੈਂ ਦਿਖਾਵਾਂ ਕਿਵੇਂ।
ਤੀਜਾ ਇਨਾਮ ਹੈ ਜੀ
ਦੋਸਤੋ, ਪਹਿਲਾ ਨੰਬਰ ਤੁਸੀਂ ਸਾਹਮਣੇ ਕੱਟਾ ਦੇਖ ਸਕਦੇ ਹੋ, ਪਹਿਲਾ ਨਾਮ ਉਹਨੂੰ ਦਿੱਤਾ ਗਿਆ ਤੇ ਦੂਜਾ ਉਹਤੇ ਆ, ਤੀਜਾ, ਤੇ ਬਾਕੀ ਅਨਾਉਂਸਮੈਂਟ ਹੋ ਰਹੀ ਆ ਬਾਈ ਬਾਈ ਨਾਲ ਦੀ ਨਾਲ, ਤੇ ਬਾਈ ਹੋਰੀ ਆਇਆ ਰੀਬਨ ਲਾ ਰਿਹਾ ਨਾਲ ਦੀ ਨਾਲ, ਤੁਹਾਨੂੰ ਸਾਹਮਣੇ ਦੇਖ ਸਕਦੇ ਆ।
ਸਿੰਘ ਬੱਲੋ। ਚੌਥਾ ਇਨਾਮ ਹੈ ਜੀ ਟੈਗ ਨੰਬਰ ਟੈਗ ਕਿਹਦਾ ਜੀ? ਬਾਈ ਸੇਵਕ ਤੇ ਖੁਸ਼ੀ।
ਬਾਕੀ ਤੁਹਾਨੂੰ ਕਿਸਾਨ ਭਰਾਵਾਂ ਨਾਲ, ਪਸ਼ੂ ਪਾਲਕ ਭਰਾਵਾਂ ਨਾਲ ਮਿਲਾਵਾਂਗੇ ਵੀ ਕੀ ਇਹ ਕਿੱਥੋਂ ਆਏ ਆ, ਵੀ ਕਿਹੜੀ ਕਿਹੜੇ ਬੁੱਲ ਦਾ ਕੱਟਾ ਇਹ।
ਪੰਜ ਨੰਬਰ ਤੇ ਪੰਜਵਾਂ ਸਥਾਨ ਲਿਆ ਜੀ ਛੇ ਨੰਬਰ ਟੈਗ। ਸੱਤਵਾਂ ਸਥਾਨ ਲਿਆ ਜੀ ਦਸ ਨੰਬਰ ਟੈਗ। ਦਸ ਨੰਬਰ ਟੈਗ ਕਿਹਦਾ ਜੀ? ਸੱਤਵਾਂ ਸਥਾਨ ਹੈ ਜੀ, ਸੱਤਵੇਂ ਨੰਬਰ ਤੇ ਖੜ ਜਾਓ ਜੀ ਆ ਕੇ। ਅੱਠਵਾਂ ਸਥਾਨ ਹੈ ਜੀ ਪੰਜ ਨੰਬਰ ਟੈਗ। ਤੇ ਜਿਹੜਾ ਨੌਵੇਂ ਨੰਬਰ ਤੇ ਆਇਆ ਜੀ ਤੇਰਾਂ ਨੰਬਰ ਟੈਗ ਹੈ।
ਤੇ ਦੇਖ ਸਕਦੇ ਹੋ ਦੋਸਤੋ,
ਮੈਂ ਟੈਗ ਦੁਬਾਰੇ ਬੋਲੂੰ, ਉਸ ਤਰੀਕੇ ਦੇ ਨੰਬਰਾਂ ਤੇ ਲਾ ਲਓ। ਪਹਿਲਾ ਨੰਬਰ ਚੌਦਾਂ,
ਪਹਿਲੇ ਦਿਨ ਪਹਿਲੇ ਨੰਬਰ ਤੇ ਆਇਆ ਦੋਸਤੋ ਇਹ, ਪਹਿਲੇ ਨੰਬਰ ਤੇ ਹਾਂ ਚੀਮਾ ਬਾਈ ਦਾ ਪਿੰਡ ਹੈਗਾ, ਤੇ ਕਿਹੜੀ ਬਲੱਡ ਲਾਈਨ ਦਾ, ਤੇ ਆਪਾਂ ਗੱਲਬਾਤ ਕਰ ਦਿਆਂਗੇ ਬਾਈ।
ਬਾਈ ਦਾ ਪਿੰਡ ਹੈਗਾ ਤੇ ਆਪਾਂ ਗੱਲਬਾਤ ਕਰਦੇ ਹਾਂ ਬਾਈ ਦੇ ਨਾਲ। ਸਾਰੀ ਗੱਲਬਾਤ ਹੁਣ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਬਾਈ?
ਸਤਿ ਸ੍ਰੀ ਅਕਾਲ ਬਾਈ ਜੀ। ਬਹੁਤ ਵਧੀਆ ਜੀ।
ਪਹਿਲਾਂ ਤਾਂ ਬਾਈ ਤੁਹਾਨੂੰ ਮੁਬਾਰਕਾਂ, ਜਿਹੜਾ ਤੁਹਾਡਾ ਕੱਟਾ ਗਾ ਜ਼ੀਰੋ ਤੋਂ ਛੇ ਮਹੀਨੇ ਵਾਲੀ ਕੈਟਾਗਰੀ ਦੇ ਵਿੱਚ ਪਹਿਲੇ ਨੰਬਰ ਤੇ ਆਇਆ ਹੈਗਾ
ਪਹਿਲੇ ਨੰਬਰ ਤੇ ਆਇਆ ਹੈਗਾ।
ਹਾਂ ਜੀ ਹਾਂ, ਤੇਰੇ ਸਾਹਿਬ ਨੂੰ ਮੁਬਾਰਕਾਂ ਜੀ, ਇਹ ਤਾਂ ਜੀ ਬਹੁਤ ਵਧੀਆ।
ਬਾਈ। ਹਾਂਜੀ, ਧੰਨਵਾਦ ਜੀ ਬਾਈ।
ਹਾਂ,
ਤੇ ਬਾਈ ਖੁਸ਼ ਹੋ ਪੂਰੇ?
ਬਹੁਤ ਵਧੀਆ, ਪੂਰੀ ਖੁਸ਼ੀ ਖੁਸ਼ੀ ਹੈ ਜੀ।
ਠੀਕ ਆ ਬਾਈ। ਤੇ ਬਾਈ ਸਭ ਤੋਂ ਪਹਿਲਾਂ ਦੱਸੋ ਵੀ ਇਹਦੀ ਉਮਰ ਕਿੰਨੀ ਆ?
ਇਹ ਦੋ ਮਹੀਨੇ ਦਸ ਦਿਨਾਂ ਦਾ ਹੋਇਆ ਜੀ ਜਮਾ।
ਦੋ ਮਹੀਨੇ ਦਸ ਦਿਨਾਂ ਦਾ ਆ ਗਿਆ, ਆਪਾਂ ਕਹਿ ਲਈਏ ਵੀ ਸੱਤਰ ਦਿਨਾਂ ਦੀ ਉਮਰ ਹੈਗੀ।
ਹਾਂ, ਸੱਤਰ ਦਿਨਾਂ ਦਾ।
ਠੀਕ ਆ ਬਾਈ। ਤੇ ਬਾਈ ਮਿਹਨਤ ਤੇ ਪੂਰੀ ਕਰੀ ਆ ਫਿਰ?
ਹਾਂ ਜੀ ਹਾਂ, ਮਿਹਨਤ ਦੀ ਮੁੱਲ ਮਿਲਿਆ ਜੀ।
ਹਾਂ ਬਾਈ, ਮਿਹਨਤ ਦਾ ਮੁੱਲ ਮਿਲਿਆ।
ਤੇ ਬਾਈ ਇਹਦੀ ਬਲੱਡ ਲਾਈਨ ਕੀ ਹੈਗੀ?
ਇਹ ਖਰੀ ਦਾ ਆ ਗਿਆ ਜੀ ਆਪਣਾ ਬੱਚਾ ਜਿਹੜਾ ਸੋਮੂ, ਗਾਹਾਂ ਸੋਮੂ ਦਾ ਬੱਚਾ ਹੈਗਾ ਜੀ ਇਹ।
ਠੀਕ ਹੈ, ਠੀਕ ਹੈ।
ਠੀਕ ਆ ਬਾਈ,
ਤੇ ਇਹਦੀ ਮਾਂ ਦਾ ਕੀ ਰਿਕਾਰਡ ਰਿਹਾ ਦੁੱਧ ਦਾ?
ਦੁੱਧ ਦਾ ਇਹ ਵੀਹ ਲੀਟਰ ਤੋਂ ਉੱਪਰ ਹੀ ਹੈ ਜੀ ਇਹ।
ਠੀਕ ਆ।
ਠੀਕ ਆ ਬਾਈ।
ਤੇ ਹੁਣ ਬਾਈ
ਕਿ ਬਾਈ ਇਹਦੀ ਮਾਂ ਕਿੰਨਵੇਂ ਸੂਏ ਦੀ ਹੈ ਬਾਈ? ਇਹ ਦੂਜੇ ਸੂਏ ਦੀ ਹੈ, ਵੀਹ ਲੀਟਰ ਤੋਂ ਦੁੱਧ ਉੱਤੇ ਆ ਬਾਈ।
ਦੂਜੇ ਸੂਏ ਦਾ ਜੀ। ਹਾਂ ਜੀ, ਉੱਪਰ ਹੈ ਜੀ। ਹਾਂ,
ਠੀਕ ਆ ਬਾਈ। ਤੇ ਬਾਈ ਇਹਨੂੰ ਫਿਰ ਕਿੰਨਾ ਕੁ ਚੰਗਾ ਹੈਗਾ?
ਠੀਕ ਹੈ,
ਇਹ ਸਾਰੀ ਨੂੰ ਸਾਰਾ ਨਹੀਂ ਪੀਤਾ ਜਾਂਦਾ ਜੀ ਇਹਤੋਂ।
ਠੀਕ ਹੈ।
ਅੱਛਾ ਬਾਈ, ਸਾਰਾ ਨਹੀਂ ਪੀਤਾ ਜਾਂਦਾ।
ਹਾਂ, ਦੁੱਧ ਵੱਧ ਕਰਕੇ ਲਾ ਲਓ ਜੀ, ਮਤਲਬ ਪੰਜ ਛੇ ਪੰਜ ਸੱਤ ਲੀਟਰ ਬਚ ਜਾਂਦਾ ਜੀ ਕਦੇ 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 ਵਧੀਆ ਪੀ ਜਾਂਦਾ, ਯਾਨੀ ਕਿ ਚਾਰ ਕੁ ਲੀਟਰ ਪੀਂਦਾ ਹੀ ਇੰਨਾ।
ਅੱਛਾ ਬਾਈ, ਵੀ ਦਸ ਬਾਰਾਂ ਕੁ ਲੀਟਰ ਦੁੱਧ ਪੀਂਦਾ ਰਿਹਾ ਆਪਾਂ ਕਹਿ ਲਈਏ।
ਹਾਂ ਜੀ,
ਹੋਰ ਬਾਈ ਇਹਦੀ ਕੀ ਖੁਰਾਕ ਰਹਿੰਦੀ ਹੈਗੀ?
ਬਾਈ ਜੀ ਜ਼ਿਆਦਾ ਦੁੱਧ ਹੀ ਪਿਲਾਇਆ ਜੀ ਹਜੇ।
ਅੱਛਾ ਬਾਈ।
ਠੀਕ ਆ, ਕੋਈ ਹੋਰ ਕਾਫ ਕਰੋ।
ਤੇ ਬਾਈ ਫੀਡ ਫੂਡ ਕਿਵੇਂ ਹੁੰਦੀ ਆ ਬਾਈ?
ਨਹੀਂ, ਹਜੇ ਨਹੀਂ ਖਾਣ ਲੱਗਿਆ ਇਹ ਕੁਛ ਕੁਛ ਨਹੀਂ ਖਾਣ ਲੱਗਿਆ ਜੀ।
ਫੀਡ ਖਾਣ ਨਹੀਂ ਲੱਗਿਆ ਲੈ ਬਾਈ, ਤਿੰਨ ਮਹੀਨੇ ਦਾ ਹੋ ਲਾ ਵੀ ਢਾਈ ਮਹੀਨੇ ਦਾ ਹੋਣ ਵਾਲਾ ਹੈਗਾ।
ਠੀਕ ਹੈ।
ਹਾਂ ਜੀ, ਹਜੇ ਨਹੀਂ ਖਾਂਦੇ ਨਹੀਂ, ਉਹ ਦੁੱਧ ਨਾਲ ਡੱਕ ਲੈਂਦਾ ਜੀ, ਫਿਰ ਲੋੜ ਹੀ ਨਹੀਂ ਇਹਨੂੰ।
ਅੱਛਾ ਬਾਈ, ਦੁੱਧ ਦੁੱਧ ਨਾਲ ਡੱਕ ਲੈਂਦਾ। ਠੀਕ ਆ ਬਾਈ। ਤੇ
ਅੱਗੇ ਦੋਸਤੋ, ਜਿਵੇਂ ਪਹਿਲੇ ਕੱਟੇ ਦੀ ਬਾਈ ਹੋਰਾਂ ਨੇ ਜਾਣਕਾਰੀ ਆਪਣੇ ਨਾਲ ਸ਼ੇਅਰ ਕਰੀ ਆ, ਸਾਹਮਣੇ ਤੁਸੀਂ ਦੇਖ ਸਕਦੇ ਹੋ ਸਾਰੇ ਦਸੇ ਦੇ ਦਸੇ ਕੱਟਿਆਂ ਦੇ ਰੀਬਨ ਲੱਗ ਚੁੱਕੇ ਆ, ਦੇਖ ਸਕਦੇ ਹੋ ਤੁਸੀਂ। ਤੇ ਆਜੋ ਤੁਹਾਨੂੰ ਦਿਖਾ ਦਾਂ, ਸਾਰੇ ਕੱਟਿਆਂ ਦੇ ਰੀਬਨ ਲੱਗੇ ਹੋਏ ਹੈਗੇ, ਦੇਖ ਸਕਦੇ ਹੋ ਆਪਦੇ ਆਪਦੇ ਵਿੱਚ ਬਹੁਤ ਆਪਦੇ ਖੂਬਸੂਰਤ ਹੈਗੇ। ਤੇ ਦੋਸਤੋ ਵੀਡੀਓ ਕਰ ਦਿਓ ਸ਼ੇਅਰ, ਦੇਖ ਸਕਦੇ ਹੋ ਦੋਸਤੋ ਬਾਬਾ ਜੀ ਦਾ ਵੀ ਆ ਗਿਆ ਕੱਟਾ, ਤੇ ਬਹੁਤ ਸੋਹਣੇ ਕੱਟੇ ਨੇ ਸਾਰੇ ਪਹੁੰਚੇ ਹੋਏ ਨੇ ਦੋਸਤੋ।
ਕਰਦੇ ਖਿੱਚ ਦਿੰਦੇ ਆ।
ਤੇ ਬਾਕੀ ਆਪਾਂ ਇਕੱਲੇ ਇਕੱਲੇ ਕੱਟੇ ਤੋਂ ਜਾਣਕਾਰੀ ਲਵਾਂਗੇ।
ਇਹ ਬਾਈ ਨਾਲ ਆਪਾਂ ਗੱਲਬਾਤ ਕਰਾ ਦਿੰਦੇ ਹਾਂ ਨਾ। ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ। ਪਹਿਲਾਂ ਤੁਹਾਨੂੰ ਮੁਬਾਰਕਾਂ ਜੀ ਬਹੁਤ ਬਹੁਤ।
ਕਿਹੜੇ ਪਿੰਡ ਤੋਂ ਆਏ ਹੋ?
ਬੁੱਲੋ ਪਿੰਡ ਆ ਬਾਈ।
ਚੌ ਵੱਲੋਂ?
ਹਾਂਜੀ।
ਅੱਛਾ, ਮੇਲੇ 'ਚ ਪਹਿਲੀ ਵਾਰੀ ਆਏ ਹੋ?
ਹਾਂ, ਪਹਿਲੀ ਵਾਰੀ ਹੈ ਜੀ।
ਪਹਿਲਾ ਬੱਚੀ ਲੈ ਕੇ ਆਏ ਹੋਗੇ?
ਪਹਿਲੀ ਬੱਚਾ ਲੈ ਕੇ।
ਪਹਿਲਾ ਤੀਜਾ ਨੰਬਰ ਲੱਗ ਗਿਆ।
ਹਾਂਜੀ।
ਠੀਕ, ਇਹ ਮੁਰਾ ਕੈਟਾਗਰੀ ਚ ਜ਼ੀਰੋ ਇੱਕ ਦਿਨ ਤੋਂ ਛੇ ਮਹੀਨੇ ਕੈਟਾਗਰੀ ਵਿੱਚ ਲੱਗਿਆ ਨਾ ਇਹ?
ਬਾਈ ਜੱਗਾ ਸਿੰਘ ਜੀ, ਪਿੰਡ ਕੋਟੜਾ ਕਲਾਂ,
ਹਾਂਜੀ ਹਾਂਜੀ।
ਠੀਕ ਹੈ, ਤੇ ਫਿਰ ਹੁਣ ਅੱਗੇ ਮੇਲੇ 'ਚ ਚੱਲਿਆ ਕਰਾਂਗੇ ਆਪਾਂ।
ਨੌਵੇਂ ਸਥਾਨ ਤੇ ਬੱਚਾ ਆਇਆ ਹੈ।
ਹਾਂ ਬਾਈ ਜੀ, ਲੈ ਕੇ ਜਾਵਾਂਗੇ, ਇਸ ਤੋਂ ਬਾਅਦ ਧਨੌਲੇ ਪਾਵਾਂਗੇ।
ਧਨੌਲੇ ਧਨੌਲੇ ਪਾਵਾਂਗੇ।
ਹਾਂਜੀ, ਤਿੰਨ ਮਹੀਨੇ ਵਾਲੇ ਚ ਪਾਵਾਂਗੇ।
ਤੁਹਾਨੂੰ ਪਹਿਲਾਂ ਬੈਸਟ ਆਫ ਲੱਕ ਧਨੌਲੇ ਵਾਸਤੇ, ਕਿਉਂਕਿ ਇੱਥੇ ਜਿੱਤੇ ਤਾਂ ਉੱਥੇ ਵੀ ਤੁਸੀਂ ਜਿੱਤ ਕੇ ਜਾਵੋ।
ਹਾਂਜੀ ਹਾਂ, ਧੰਨਵਾਦ। ਹਾਂਜੀ।
ਘਰ 'ਚ ਕਿੰਨੇ ਕੁ ਪਸ਼ੂ ਹੈ?
ਘਰ 'ਚ ਹੈਗੇ ਚੌਦਾਂ ਪੰਦਰਾਂ ਨਗ।
ਸੁਲਤਾਨ ਬੁੱਢੇ ਖੇੜੇ ਦਾ ਬੱਚਾ ਜੀ, ਤੀਜੇ ਸੂਏ ਸਤਾਰਾਂ ਲੀਟਰ ਦੁੱਧ ਹੈ, ਪਿੰਡ
ਵੈਸੇ ਆਪਣੇ ਕੋਲੇ ਜਿਹੜੀਆਂ ਵੱਡੀਆਂ ਮੈਸਾਂ ਨੇ ਉਹ ਦੋ ਨੇ ਜੀ।
ਅੱਛਾ,
ਇੱਕ ਆਪਣੇ ਕੋਲੇ,
ਕੋਟੜਾ ਕਲਾਂ।
ਬਾਕੀ ਬੱਚੇ ਆ, ਕੱਟੀਆਂ
ਬਾਈ ਹੋਰਾਂ ਨੇ
ਹਾਂ ਜੀ, ਨਾ
ਝੋਟੀਆਂ ਨੇਗੀਆਂ।
ਬਹੁਤ ਸੋਹਣਾ ਤਿਆਰ ਕੀਤਾ।
ਬਾਕੀ ਹਾਂ ਮੈਸਾਂ ਥੋੜ੍ਹੀਆਂ ਜਿਹੀਆਂ ਘੱਟ ਰੇਂਜ 'ਚ ਨੇ।
ਨਾਮ ਬਾਈ ਦਾ ਜੱਗਾ ਸਿੰਘ ਤੇ ਪੰਚਾਇਤ ਮੈਂਬਰ ਹੈ ਜੀ ਇੱਥੋਂ ਦੇ।
ਜਿਹੜੀਆਂ ਵੱਡੀਆਂ ਮੈਸਾਂ ਨੇ ਉਹ ਢਾਈ ਤਿੰਨ ਦੀ ਰੇਂਜ 'ਚ ਨੇ,
ਬਹੁਤ ਬਹੁਤ ਮੁਬਾਰਕਾਂ ਜੱਗਾ ਸਿੰਘ ਜੀ।
ਠੀਕ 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 ਹੈ, ਚੰਗੀ ਗੱਲ ਹੈ।
ਢਾਈ ਢਾਈ ਲੱਖ, ਤਿੰਨ ਤਿੰਨ ਲੱਖ ਦੀ ਰੇਂਜ 'ਚ ਵੱਡੀਆਂ ਮੈਸਾਂ ਨੇ ਜੀ ਆਪਣੇ ਕੋਲ।
ਇਹ ਤੀਜੇ ਨੇ ਕਿਹੜੇ ਸਾਹ ਦਾ ਬੱਚਾ ਇਹ?
ਇਹ ਐਮ ਇਕਵੰਜਾ ਦਾ ਜੀ।
ਐਮ ਇਕਵੰਜਾ ਆ ਗਿਆ ਨਾ?
ਹਾਂਜੀ ਹਾਂਜੀ ਹਾਂਜੀ, ਹਿਸਾਬ ਆ ਜੀ।
ਇਹ ਐਚ ਐਲ ਡੀ ਦਾ ਕਿਹੜਾ ਇਹ? ਐਚ ਐਲ ਡੀ ਐਮ ਇਕਵੰਜਾ, ਹਾਂ, ਐਮ ਸੀਰੀਜ਼ ਆ ਗਏ। ਤੋੜ ਕੇ ਦਿਖਾ ਦੇ ਮਾੜਾ ਮੈਨੂੰ। ਤੀਜੇ ਨੰਬਰ ਦਾ ਜੀ ਐਮ ਇਕਵੰਜਾ ਸਰਕਾਰੀ ਸੀਮਨ ਦਾ ਜੀ ਇਹ ਐਚ ਐਲ ਡੀ ਵੀ ਦਾ, ਦੇਖ ਸਕਦੇ ਹੋ, ਬਹੁਤ ਸੋਹਣਾ ਕੱਟਾ ਜੀ।
ਤੀਜੇ ਨੰਬਰ ਤੇ ਦੇਖੋ, ਦੇਖ ਸਕਦੇ ਹੋ ਸਰਕਾਰੀ ਸੀਮਨ ਦਾ, ਤੇ ਤੀਜੇ ਨੰਬਰ ਤੇ ਆਇਆ ਦੋਸਤੋ ਇਹ,
ਇਹੋ ਜਿਹੇ ਪਸ਼ੂ ਤੁਹਾਨੂੰ ਜ਼ਰੂਰ ਜਿੱਤਦਾ ਜੀ।
ਸੱਤਵਾਂ ਸਥਾਨ ਹੈ ਜੀ।
ਕਿਸੇ ਵੀ ਘਰ 'ਚ ਭਰਾ ਕੋਲ ਇਹੋ ਜਿਹੇ ਬੱਚੇ ਜ਼ਰੂਰ ਹੁੰਦੇ ਆ ਤਾਂ ਜ਼ਰੂਰ ਮੇਲੇ 'ਚ ਲੈ ਕੇ ਆਇਆ ਕਰੋ।
ਤੇ ਦੇਖ ਸਕਦੇ ਹੋ ਤੁਸੀਂ।
ਜਿੰਨੇ ਤੁਹਾਨੂੰ ਭਰਾ ਮਿਲਾਇਆ, ਸਾਰੇ ਤੁਹਾਨੂੰ ਇਹੀ ਗੱਲ ਕਹਿਣ ਨੂੰ ਮਿਲਣਗੇ ਵੀ ਪਹਿਲੀ ਵਾਰ ਮੇਲੇ 'ਚ ਆਏ, ਐਵੇਂ ਨਾ ਡਰਿਆ ਕਰੋ ਵੀ ਮਤਲਬ ਇਹ ਪੁਰਾਣੇ ਤੁਹਾਨੂੰ ਬਰੀਡਰ ਮਿਲਾਏ,
ਤੇ ਪਹਿਲੀ ਵਾਰ ਵਾਲੇ ਆ ਇਹ ਸਾਰੇ ਭਰਾ, ਪਹਿਲੀ ਵਾਰ ਮੇਲੇ ਤੇ ਆਏ ਨੇ, ਪਹਿਲੀ ਵਾਰ ਹੀ ਚੈਂਪੀਅਨ ਬਣ ਕੇ ਗਏ ਨੇ
ਸੁਖਰਾਜ
ਸਾਰੇ ਨਵੇਂ
ਤੀਜੇ ਨੰਬਰ
ਦਾ ਪੋਤਾ ਹੈ ਜੀ,
ਹੁੰਦੇ ਹੈਗੇ।
ਤੇ ਦੋਸਤੋ।
ਪਿੰਡ
ਸੋ ਮੇਲੇ 'ਚ ਆਉਂਦਾ ਜ਼ਰੂਰ ਰੱਖਿਆ ਕਰੋ।
ਤੇ
ਬਹਿਬਲ ਕਲਾਂ,
ਸੱਤਰ ਦਿਨ ਦੀ ਉਮਰ ਹੈ ਜੀ ਇਹਦੀ।
ਕਰਿਓ ਦੋਸਤੋ ਵੀਡੀਓ ਸ਼ੇਅਰ।
ਸੁਖਰਾਜ ਸਿੰਘ ਬਾਬਾ ਜੀ ਦਾ ਨਾਮ
ਸੱਤਰ ਦਿਨ ਦੀ ਉਮਰ ਆ,
ਹਾਂ ਜੀ, ਇਹ ਆਪਾਂ ਛੇ ਮਹੀਨੇ ਵਾਲੇ ਚ ਪਾਇਆ ਸੀਗਾ ਤੇ ਸੱਤਰ ਦਿਨ ਦੀ ਉਮਰ ਹੈ ਜੀ ਇਹਦੀ।
ਹੈ। ਝੋਟੀ ਵੀ ਲੈ ਕੇ ਆਏ ਸੀ, ਸੱਤਵਾਂ ਸਥਾਨ ਪ੍ਰਾਪਤ ਕੀਤਾ ਜੀ ਇਸ ਕੱਟੇ
ਤੇ
ਦੋ ਮਹੀਨੇ ਦੀ ਉਮਰ ਹੀ ਫਿਰ ਤਾਂ ਸਵਾ ਦੋ ਦੀ।
ਨਾਲ।
ਹਾਂ, ਸਵਾ ਦੋ ਮਹੀਨਿਆਂ
ਸੁਖਰਾਜ ਸਿੰਘ, ਪਿੰਡ
ਠੀਕ, ਜੇ
ਦੀ ਉਮਰ ਹੈ ਜੀ।
ਬਹਿਬਲ ਕਲਾਂ।
ਇਹਦਾ ਛੇ ਮਹੀਨੇ ਪੂਰੀ ਹੁੰਦੀ ਫਿਰ ਹੋਰ ਵੀ ਅੱਗੇ ਇਹਨੇ ਪਹਿਲਾਂ ਨੰਬਰ ਜਾਣਾ।
ਹਾਂਜੀ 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 ਹਾਂ।
ਚਲੋ, ਬਹੁਤ ਚੰਗਾ ਤੀਜਾ ਨੰਬਰ ਜੀ,
ਡੀ ਐਫ ਡਬਲਯੂ ਦੀ ਟੀਮ ਵੱਲੋਂ
ਹਾਂਜੀ
ਧਨੌਲੇ ਮੇਰੇ ਵਾਸਤੇ ਤਿਆਰੀ ਕਰੋ।
ਮੁਬਾਰਕਾਂ
ਹਾਂਜੀ ਹਾਂ, ਬਹੁਤ ਬਹੁਤ।
ਠੀਕ ਆ ਵੀਰੇ, ਧੰਨਵਾਦ ਜੀ।
ਦੋਸਤੋ ਕੋਟੜਾ ਕਲਾਂ ਦੇ ਵਿੱਚ ਦੂਜੇ ਨੰਬਰ ਤੇ ਜਿਹੜਾ ਰਿਹਾਗਾ ਕੱਟਾ ਤੁਹਾਡੇ ਸਾਹਮਣੇ ਆ, ਤੇ ਬਾਈ ਨਾਲ ਆਪਾਂ ਗੱਲਬਾਤ ਕਰਾਉਣੇ ਆ। ਬਾਈ ਜੀ, ਪਹਿਲਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ, ਤੁਸੀਂ ਦੂਜੇ ਨੰਬਰ ਤੇ ਤਾਂ ਆਪਣਾ ਕੱਟਾ ਲੈ ਕੇ ਆਏ ਹੋਗੇ, ਮਤਲਬ ਕਿ ਸੋਲਾਂ ਕੱਟਿਆਂ 'ਚ ਤੁਹਾਡਾ ਦੂਜੇ ਨੰਬਰ ਤੇ ਕੱਟਾ ਆਇਆ ਹੈਗਾ। ਤੇ ਬਾਈ ਪਹਿਲੀ ਵਾਰ ਆਏ ਮੇਲੇ ਦੇ ਵਿੱਚ?
ਨਹੀਂ ਬਾਈ ਜੀ, ਆਪਣੇ ਅ, ਧਨੌਲੇ ਤੇ ਝੋਟੀ ਸੀ ਚੈਂਪੀਅਨ ਜਿਹੜੀ ਸੋਲਾਂ ਲੱਖ ਵਾਲੀ।
ਠੀਕ ਹੈ, ਠੀਕ ਆ, ਸੋਲਾਂ ਲੱਖ ਦੀ।
ਹਾਂਜੀ।
ਠੀਕ ਹੈ, ਉਹ ਇਹਦੀ
ਖੀਰੀ, ਉਸ ਤੋਂ ਬਾਅਦ ਉਹ ਫਿਰ ਚੜਕ ਮੇਲਾ ਜਿੱਤੀ ਸੀ, ਉਹਦਾ ਭਰਾ ਹੈਗਾ ਜੀ ਇਹ।
ਉਹਦਾ ਭਰਾ ਇਹ ਸੋਲਾਂ ਲੱਖ ਵਾਲੀ ਝੋਟੀ ਦਾ ਭਰਾ ਹੈਗਾ ਹੈ, ਜਿਹੜੀ ਧਨੌਲੇ ਮੇਲੇ ਤੇ ਕਿੰਨੇ ਸਥਾਨ ਤੇ ਰਹੀ ਸੀ?
ਉਹ ਪਹਿਲੇ ਤੇ ਜੀ, ਚੜਕ ਵੀ ਪਹਿਲੇ ਤੇ ਸੀ।
ਪਹਿਲੇ ਸਥਾਨ ਤੇ। ਤੇ ਕਿਹੜੇ ਮੁਕਾਬਲੇ ਵਿੱਚੋਂ?
ਅ, ਇੱਥੇ ਧਨੌਲੇ ਖੀਰੀਆਂ ਚ ਸੀ ਜੀ, ਤੇ ਅ, ਆਪਣਾ ਚੜਕ ਤੇ ਸੀਗੀ ਅ, ਦੋ ਦੰਦ ਚੋਂ।
ਖੀਰੀਆਂ ਦੇ ਵਿੱਚੋਂ ਪਹਿਲੇ ਨੰਬਰ ਤੇ ਸੀ, ਜਿਹੜੇ ਇੱਕ ਦੇ ਵਿੱਚੋਂ ਦੋ ਦੰਦ ਦੇ ਵਿੱਚੋਂ ਸੀਗੀ।
ਹਾਂਜੀ ਹਾਂਜੀ।
ਤੇ ਇਹਦੀ ਮਾਂ ਦਾ ਤੇ ਬਾਪ ਦਾ ਰਿਕਾਰਡ ਕੀ ਆ ਵਾ?
ਇਹਦੀ ਮਾਂ ਦਾ ਜੀ ਆਪਾਂ ਲਿਆਏ ਸੀਗੇ ਹਰਿਆਣੇ ਚੋਂ ਹੀ।
ਠੀਕ ਹੈ ਜੀ, ਠੀਕ ਹੈ,
ਹਾਂ, ਉਹ ਵੀਹ ਪਲੱਸ ਵਾਲੀ ਆ। ਤੇ ਅ, ਇਹ ਅ, ਹੈਗਾ ਗਾ ਹੁਣ ਸਿ- ਆਪਣਾ ਭੀਮ ਦਾ ਜੀ।
ਠੀਕ ਹੈ ਜੀ, ਭੀਮ ਦਾ ਗਾ ਜੀ, ਤੇ ਜੋਧਪੁਰ ਵਾਲੇ ਭੀਮ ਦਾ ਗਾ।
ਹਾਂਜੀ, ਜੋਧਪੁਰ ਵਾਲੇ ਦਾ। ਹਾਂਜੀ।
ਤੇ ਬਈ ਇਹਦਾ ਖਾਣ ਪੀਣ ਕੀ ਹੈ ਹਜੇ ਤੱਕ?
ਖਾਣ ਪੀਣ ਤਾਂ ਵੀਰੇ ਇੱਕ ਤਾਂ ਫੀਡ ਆ ਕਾਰਗਿਲ ਦੀ, ਤੇ ਬਾਕੀ ਦੁੱਧ ਆ।
ਠੀਕ ਹੈ ਜੀ, ਬਾਕੀ ਦੁੱਧ ਆ।
ਹਾਂ, ਦੁੱਧ ਦਾ ਵੀਰੇ ਅੱਧਾ ਕੁ ਛੱਡ ਦਿੰਦੇ ਹਾਂ।
ਕਿੰਨਾ ਦੁੱਧ ਪੀ ਜਾਂਦਾ ਫਿਰ ਇਹ?
ਹਾਂ ਹਾਂ, ਪਹਿਲਾਂ ਅੱਧਾ ਛੱਡਦੇ, ਹੁਣ ਥੋੜਾ ਜਿਵੇਂ ਜਿਵੇਂ ਵੱਡਾ ਹੋ ਜਾਂਦਾ, ਫੀਡ ਤੇ ਲੱਗੀ ਜਾਂਦਾ, ਉਸ ਨਾਲ ਘਟਾਈ ਜਾਂਦੇ।
ਅੱਧਾ ਦੁੱਧ ਛੱਡ ਦਿੰਦੇ ਹੋ, ਮੈਂ ਕਿ ਦਸ ਲੀਟਰ ਦੁੱਧ ਛੀ। ਠੀਕ ਹੈ, ਤੇ ਹੋਰ ਕਿਸਾਨ ਭਰਾ ਪਸ਼ੂ ਪਾਲਕ ਭਰਾਵਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਹਾਂ, ਕਿਸਾਨ ਭਰਾਵਾਂ ਨੂੰ ਤਾਂ ਇਹੀ ਕਹਿਣਾ ਚਾਹੁੰਦੇ ਆ ਵੀ ਅਮ, ਆਪਣਾ ਮਿਹਨਤ ਕਰਨ ਵਧੀਆ, ਜੇ ਆਪਾਂ ਕੋਈ ਵੀ ਮਿਹਨਤ ਕਰਾਂਗੇ ਉਹਦਾ ਫਲ ਤਾਂ ਮਿਲਦਾ ਹੀ ਮਿਲਦਾ।
ਠੀਕ ਹੈ, ਠੀਕ ਹੈ।
ਹਾਂਜੀ।
ਬਾਈ ਟਰੈਕਟਰ ਲੈ ਕੇ ਕਿੱਧਰ ਜਾ ਰਹੇ ਹੋ ਤੰਬੂ ਵਾਲਿਓ?
ਜਿਹੜਾ ਤੁਸੀਂ ਸਾਹਮਣੇ ਕੱਟਾ ਦੇਖਿਆ ਨਾ, ਇਹ ਪੰਜਵੇਂ ਸਥਾਨ ਤੇ ਰਿਹਾ ਗਾ।
ਇੱਧਰ
ਬਾਈ ਜੀ ਕਿੱਥੋਂ ਪਹੁੰਚੇ ਹੋਗੇ, ਕਿੰਨੀ ਵਾਰ ਪਹੁੰਚੇ ਮੇਲੇ ਦੇ ਵਿੱਚ?
ਦਲੇਰ ਸਿੰਘ ਵਾਲਾ ਪਿੰਡ ਆ ਜੀ, ਪਹਿਲੀ ਵਾਰੀ ਪਹੁੰਚਿਆ ਜੀ।
ਪਹਿਲੀ ਵਾਰ ਪਹੁੰਚੇ ਹੋਗੇ।
ਹਾਂਜੀ, ਮਾਨਸਾ ਜ਼ਿਲ੍ਹੇ ਦਾ ਪਿੰਡ ਆ ਜੀ।
ਤੇ ਕੱਟੇ ਦਾ ਕੀ ਰਿਕਾਰਡ ਆ ਬਾਈ?
ਸੂਰਵੀਰ ਦਾ ਕੱਟਾ ਜੀ ਇਹ, ਇਹਦੀ ਮਾਂ ਥੱਲੇ ਅਠਾਰਾਂ ਲੀਟਰ ਦੁੱਧ ਆ ਜੀ।
ਠੀਕ ਹੈ, ਠੀਕ ਹੈ। ਛੋਟੀ ਉਮਰੇ ਪਸ਼ੂਆਂ ਦਾ ਸ਼ੌਂਕ ਪੈ ਗਿਆ, ਤੇ ਅੱਜ ਤੁਹਾਡੀ ਗੱਲਬਾਤ ਕਰਾਉਣੇ ਆਗੇ ਇੱਕ ਛੋਟੇ ਜਿਹੇ ਪਸ਼ੂ ਪਾਲਕ ਕਿਸਾਨ ਭਰਾ ਨਾਲ।
ਬਾਈ ਜੀ, ਪਹਿਲਾਂ ਤੁਹਾਡਾ ਨਾਮ ਦੱਸ ਦਿਓ ਕੀ ਆ, ਕਿਹੜਾ ਪਿੰਡ ਹੈਗਾ? ਕੋਟ ਦੁੰਨੇ ਤੋਂ ਆਉਂਗੇ। ਤੇ ਇਹਦੀ ਬਲੱਡ ਲਾਈਨ ਕੀ ਆ ਗਈ? ਅੱਛਾ, ਸਤੱਤਰ ਪੰਜ ਸਤੱਤਰ ਦਾ ਪੋਤਾ ਹੈਗਾ ਇਹ ਦੀਪ ਪੰਧੇਰ ਦਾ। ਤੇ ਮਾਂ ਦਾ ਕੀ ਰਿਕਾਰਡ ਆ ਮਿਲਕਿੰਗ? ਸਤਾਰਾਂ ਲੀਟਰ ਆ। ਤੇ ਇਹਨੂੰ ਤੁਸੀਂ ਉਹ ਸਾਂਭਦੇ ਹੋ? ਪਿਆਰ ਆ ਇਹਦੇ ਨਾਲ ਬੜਾ, ਕੱਖ ਕੁੱਖ ਇਹੀ ਪਾਉਂਦੇ ਨੇ ਜੀ। ਠੀਕ ਹੈ, ਕਿਵੇਂ ਲੱਗ ਰਿਹਾ ਫਿਰ ਮੇਲਾ ਜਿੱਤ ਕੇ? ਪਹਿਲੀ ਵਾਰ ਆਏ ਹੋਗੇ? ਠੀਕ ਹੈ, ਧੰਨਵਾਦ ਜੀ। ਦੇਖ ਸਕਦੇ ਹੋ ਦੋਸਤੋ, ਜਿਹੜੇ ਜਵਾਕਾਂ ਨੂੰ ਮੈਂ ਕਹਣਾ ਲਵੇ ਨੀ ਲੱਗਣ ਦਿੰਦੇ ਵੀ ਇਹ ਕੰਮਾਂ 'ਚ ਕੁਝ ਨਹੀਂ ਹੈਗਾ, ਦੇਖ ਲਓ ਚੈਂਪੀਅਨ ਬਣ ਕੇ ਗਿਆ ਹੈਗਾ ਅੱਜ। ਕਰਿਓ ਵੀਡੀਓ ਸ਼ੇਅਰ।